ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੇ।
ਤੇ ਸਤਿਗੁਰੂ ਦੀ ਸਿਫਤ ਸਲਾਹ ਕਰਨੀ ਹੈ ਨਾ। ਸਿਫਤ ਸਲਾਹ ਦਾ ਮਤਲਬ ਹੈ ਉਹਦਾ ਗਿਆਨ ਸਾਡੇ ਅੰਦਰ ਆ ਗਿਆ, ਅਸੀਂ ਉਸ ਰਸਤੇ ਤੇ ਚੱਲ ਪਏ।
ਹੂੰ
ਜਦੋਂ ਚੱਲ ਪਏ ਤੇ ਇਹੀ ਉਹਦੀ ਸਿਫਤ ਸਲਾਹ ਹੈ, ਉਹਦੇ ਆਖੇ ਲੱਗ ਗਏ, ਇਹੀ ਉਹਦੀ ਸਿਫਤ ਸਲਾਹ ਹੈ।
ਇਹ ਪੰਚ ਦੀ ਗੱਲ ਹੈ ਜੀ, ਪੰਚ।
ਹੂੰ ਸ਼੍ਰੋਮਣੀ।
ਪੰਚ ਹੁੰਦਾ ਸ਼੍ਰੋਮਣੀ। ਸ਼੍ਰੋਮਣੀ ਸ਼ਬਦ, ਜਿਹੜੇ ਹੋਰ ਸ਼ਬਦ ਨੇ ਚੱਲਦੇ, ਜਿਹੜੇ ਹੋਰ ਗਿਆਨ ਨੇ, ਉਹਨਾਂ ਵਿੱਚ ਸ਼੍ਰੋਮਣੀ ਗਿਆਨ ਹੈ, ਸ਼੍ਰੋਮਣੀ ਸ਼ਬਦ ਹੈ।
ਜ਼ੂਮ ਤੇ ਮੁਹਿੰਮ ਆਪਣਾ ਅਮਰ ਅਨੰਤ ਜ਼ੂਮ ਮੀਟਿੰਗ ਦੇ ਵਿੱਚ ਸਾਰੇ ਜੁੜਿਆਂ ਨੂੰ, ਜਿੰਨੇ ਵੀ ਵੀਰ ਭੈਣ ਤੁਸੀਂ ਸਾਰੇ ਜੁੜੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਸਾਨੂੰ YouTube ਤੇ ਦੇਖਦੇ ਨੇ ਉਹਨਾਂ ਨੂੰ ਵੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਜਿਹੜੀ ਸਾਡੀ ਸ਼ਾਮ ਦੀ ਜਿਹੜੀ ਅਸੀਂ ਜ਼ੂਮ ਮੀਟਿੰਗ ਕਰਦੇ ਹਾਂ, ਸਾਰੇ ਭੈਣ ਭਰਾ ਬੈਠ ਕੇ ਅਸੀਂ ਆਪਣੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰਦੇ ਹਾਂ। ਅਸੀਂ ਅੱਜ ਦੀ ਲੜੀ ਜਿਹੜੀ ਸਾਡੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਸਾਡੀ ਸਰਬਮਾਨ ਸਰਬ ਸਤਿਕਾਰਤ ਜਿਹੜੀ ਬਾਣੀ ਅਨੰਦੁ ਸਾਹਿਬ ਦੀ ਬਾਣੀ ਜਿਹੜੀ ਦਰਜ ਹੈ ਉਹ ਅਸੀਂ ਵਿਚਾਰ ਰਹੇ ਹਾਂ, ਕਿਉਂਕਿ ਅਸੀਂ ਐਸੀ ਇਹ ਐਸੀ ਬਾਣੀ ਹੈ ਜਿਹੜੀ ਅਸੀਂ ਆਪਣੇ ਸਮਾਜਿਕ ਜੀਵਨ ਦੇ ਵਿੱਚ ਇਸ ਬਾਣੀ ਤੋਂ ਅਸੀਂ ਬੜਾ ਓਟ ਆਸਰਾ ਲੈ ਕੇ ਆਪਣੇ ਜਿੰਨੇ ਵੀ ਸਾਡੇ ਦੁਨਿਆਵੀ ਕਾਰਜ ਨੇ ਸਾਰੇ ਅਸੀਂ ਇਹ ਇਹਦੇ ਨਾਲ ਸੰਪੂਰਨਤਾ ਕਰਦੇ ਹਾਂ। ਗੁਰੂ ਮਹਾਰਾਜ ਦਾ ਪਾਠ ਪੜ੍ਹਦੇ ਹਾਂ ਅਸੀਂ, ਸ਼ਬਦ ਕੀਰਤਨ ਰਾਹੀਂ ਵੀ ਕਰਦੇ ਹਾਂ। ਤੇ ਇਹ ਇੱਕ ਪਲੇਟਫਾਰਮ ਫਿਰ ਅਸੀਂ ਇਸ ਤਰ੍ਹਾਂ ਸੋਚਿਆ ਵੀ ਚਲੋ ਐਸੀ ਬਾਣੀ ਵੀ ਅਸੀਂ ਵਿਚਾਰ ਕਰ ਲਈਏ, ਥੋੜ੍ਹਾ ਜਿਹਾ ਸਾਂਝ ਕਰ ਲਈਏ ਇੱਕ ਦੂਜੇ ਦੇ ਨਾਲ, ਬਾਣੀ ਦਾ ਹੁਕਮ ਸਾਡੇ ਵਾਸਤੇ ਕੀ ਹੈ। ਪੜ੍ਹਦੇ ਤੇ ਹੈ ਹੀ ਹਾਂ ਅਸੀਂ, ਓਟ ਆਸਰਾ ਲੈਂਦੇ ਹੀ ਹਾਂ ਆਪਣੇ ਸਾਰੇ ਜੀਵਨ ਦੇ ਵਿੱਚ। ਸੋ ਅੱਜ ਦਾ ਜਿਹੜਾ ਸ਼ਬਦ ਹੈਗਾ ਉਹ ਕੱਲ੍ਹ ਅਸੀਂ ਦੋ ਪਦਿਆਂ ਤੱਕ ਕੀਤਾ ਸੀ, ਅੱਜ ਅਸੀਂ ਤਿੰਨ ਪਦੇ ਹੋਰ ਕਰਾਂਗੇ ਪੰਜ ਵਜੇ ਤੱਕ, ਤੇ ਬਾਕੀ ਜਿਵੇਂ ਸਾਰਿਆਂ ਦੀ ਸਲਾਹ ਮਸ਼ਵਰਾ ਹੋਏਗੀ ਉਵੇਂ ਰਲ ਮਿਲ ਕੇ ਅਸੀਂ ਅੱਗੇ ਕਰਾਂਗੇ। ਸੋ ਇੱਕ ਵਾਰੀ ਮੈਂ ਪੜ੍ਹ ਰਿਹਾ ਜੀ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਵੀ ਆਪਣੀ ਅੰਡਰਸਟੈਂਡਿੰਗ ਸ਼ੇਅਰ ਕਰੀਏ। ਅੱਜ ਦੂਜੇ ਪਦੇ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਹੁਕਮ ਕਰਦੇ ਨੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੂਜਾਈਆਂ।
ਸਦਾ, ਇੱਕ ਮਿੰਟ, ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਠੀਕ ਹੈ ਭੈਣ ਜੀ, ਆਵਾਜ਼ ਠੀਕ ਆ ਰਹੀ ਸੀ, ਮੈਨੂੰ ਉਮੀਦ ਹੈ।
ਹਾਂਜੀ ਵੀਰ ਜੀ, ਠੀਕ ਆ ਰਹੀ।
ਠੀਕ ਹੈ ਜੀ। ਤੇ ਹੁਣ ਜਿਵੇਂ ਸਾਡੇ ਵੱਡੇ ਨੇ ਕੋਈ ਬਿਜ਼ੀ ਹੈ ਕਿਧਰੇ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਤੇ ਮੈਨੂੰ ਕਾਈਂਡਲੀ ਅਸਿਸਟ ਕਰਿਓ। ਜੇ ਕਿਤੇ ਪੜ੍ਹਨ ਦੇ ਵਿੱਚ ਵੀ ਕਿਤੇ ਊਣਤਾਈ ਹੋਈ ਹੈ ਤੇ ਮੈਨੂੰ ਅਹ, ਕਰਵਾ ਦੇਣਾ ਸ- ਅਹ, ਠੀਕ। ਤੇ ਇੱਕ ਜਿਹੜੀ ਅਹ, ਮੈਂ ਪਹਿਲੇ ਕਹਿਣ ਦੀ ਗੱਲ ਰਹਿ ਗਈ ਸੀ, ਜਿਹੜੇ ਅਸੀਂ ਹਮੇਸ਼ਾ ਕਹਿ ਰਹੇ ਹਾਂ, ਅਸੀਂ ਇੱਥੇ ਆਪਣੇ ਤਰਫੋਂ ਠਹਿਰਾਓ ਲਗਾਏ ਨੇ। ਅਹ ਜਿੰਨੀ ਕੁ ਮੈਨੂੰ ਸੋਝੀ ਸੀਗੀ, ਮੈਂ ਵਿੱਚ ਵਿੱਚ ਸਪੇਸ ਦੇ ਕੇ ਕੋਸ਼ਿਸ਼ ਕੀਤੀ ਹੈ ਵੀ ਇੱਥੇ ਸਪੇਸ ਦੇਣ ਦਾ ਮਤਲਬ ਹੈ ਵੀ ਇੱਕ ਬੋਲ ਚਾਲ ਸ਼ੈਲੀ ਦੇ ਵਿੱਚ ਅਸੀਂ ਜਿਵੇਂ ਗੁਰੂ ਮਹਾਰਾਜ ਸਾਨੂੰ ਹੁਕਮ ਕਰਦੇ ਨੇ ਤੇ ਉਹ ਸਾਨੂੰ ਇੱਕ ਲਹਿਜਾ ਪਤਾ ਲੱਗ ਜਾਏ ਵੀ ਕਿਸ ਲਹਿਜੇ ਦੇ ਵਿੱਚ ਬਾਣੀ ਆ ਰਹੀ ਹੈ। ਸੋ ਵੈਸੇ ਤਾਂ ਗਾਇਨ ਦਾ ਜਿਹੜਾ ਉ- ਉੱਪਰ ਹੁਕਮ ਹੈਗਾ, ਉਹ ਰਾਗ ਉੱਪਰ ਦੱਸਿਆ ਹੋਇਆ ਗੁਰੂ ਸਾਹਿਬ ਨੇ, ਪਰ ਅਸੀਂ ਜਦੋਂ ਪੜ੍ਹ ਰਹੇ ਹਾਂ, ਸਮਝਣ ਵਾਲੀ ਗੱਲ ਪਿੱਛੇ ਵੀ ਗੁਰੂ ਸਾਹਿਬ ਤੋਂ ਅਸੀਂ ਕੁਝ ਸਮਝੀਏ, ਤੇ ਉਹਦੇ ਵਿੱਚ ਇੱਕ ਲਹਿਜਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਠਹਿਰਾਓ ਕਿੱਥੇ ਦੇਣਾ, ਜਿਵੇਂ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕੌਮਾ ਕਿੱਧਰ ਲਾਣਾ, ਅਰਥ ਨਾ ਬਦਲ ਜਾਏ। ਸੋ ਉਹ ਫਾਈਨਲ ਸਟੇਟਮੈਂਟ ਨਹੀਂ ਹੈ ਸਾਡੇ ਵੱਲੋਂ। ਜੇ ਕੋਈ ਹੋਰ ਵੀਰ ਭੈਣ ਇਹਦੇ ਚ ਦਰੁਸਤ ਕਰਾਉਣਾ ਚਾਹਣ, ਕੋਈ ਅਹ, ਕਰਨਾ ਚਾਹਣ ਤੇ ਉਹ ਜ਼ਰੂਰ ਦੱਸਣ, ਤੇ ਜਿਹੜੇ YouTube ਤੇ ਸਾਨੂੰ ਦੇਖਦੇ ਨੇ ਉਹ ਵੀ ਤੁਸੀਂ ਥੱਲੇ ਸਾਨੂੰ ਕਮੈਂਟਸ ਦੇ ਰਾਹੀਂ ਦੱਸੋ ਤੇ ਅਸੀਂ ਅਪਡੇਟ ਵੀ ਕਰ ਸਕਦੇ ਹਾਂ, ਤੇ ਹੋਰ ਤੁਹਾਡੇ ਵੱਲੋਂ ਆਈ ਹੋਈ ਗੱਲ ਕਿਸੇ ਇੱਕ ਨੂੰ ਵੀ ਅਹ, ਗੁਰਬਾਣੀ ਦਾ ਉਹ ਸੁਨੇਹਾ ਮਿਲ ਸਕਦਾ ਹੈ ਤੇ ਸਾਰਿਆਂ ਦਾ ਬੈਨੀਫਿਟ ਹੋ ਸਕਦਾ ਹੈ। ਸੋ ਹੁਣ ਇੱਥੇ ਜਿਹੜੀ ਮੈਨੂੰ ਸਮਝ ਆ ਰਹੀ ਜੀ, ਇੱਥੇ ਕਹਿ ਰਹੇ ਨੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਠੀਕ ਹੈ ਜੀ। ਹੁਣ ਇੱਥੇ ਅਹ, ਜਦੋਂ ਗੁਰਬਾਣੀ ਅਸੀਂ ਪੜ੍ਹ ਰਹੇ ਹਾਂ, ਹੁਣ ਉਹ ਸੱਚੇ ਸਾਹਿਬ ਦੀ ਗੱਲ ਕਰਦੇ, ਜਿਹੜਾ ਸੱਚਾ ਹੈ, ਜਿਹੜਾ ਸੱਚ ਹੈ, ਉਸ ਸੱਚ ਦੀ ਗੱਲ ਕਰ ਰਹੇ ਨੇ। ਕਿਆ ਨਾਹੀ, ਕਿਹੜੀ ਚੀਜ਼ ਨਹੀਂ, ਘਰ ਤੇਰੇ, ਤੇਰੇ ਘਰ ਦੇ ਅੰਦਰ ਕਿਹੜੀ ਵਸਤ, ਕਿਹੜੀ ਚੀਜ਼ ਨਹੀਂ ਹੈ। ਇਹ ਇੱਕ ਤਰ੍ਹਾਂ ਦਾ ਇਹ ਸਵਾਲ ਹੈ।
ਅੱਗੇ ਕਹਿੰਦੇ ਨੇ ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ।
ਆਵਾਜ਼ ਕੱਟੀ ਗਈ।
ਅੱਛਾ ਜੀ, ਇੱਥੇ ਤੱਕ ਠੀਕ ਆ ਰਹੀ ਹੈ? ਪਹਿਲੇ ਠੀਕ ਹੈ ਕਿ ਘਰ ਤੁਹਾਡੇ ਤੱਕ? ਹੁਣ ਉਹ ਕਹਿ ਰਹੇ ਨੇ ਘਰ ਤਾਂ ਤੇਰਾ, ਹੁਣ ਕਹਿੰਦੇ ਘਰ ਤਾਂ ਤੇਰਾ ਸਭ ਕਿਛ ਹੈ।
ਹਾਂਜੀ ਵੀਰ ਜੀ।
ਹੁਣ ਸਭ ਕਿਛ ਦੇ ਵਿੱਚ ਅਸੀਂ ਸਮਝਣਾ ਸਭ ਕੁਛ, ਕੋਈ ਵੀ ਚੀਜ਼ ਘੱਟ ਨਹੀਂ, ਸਭ ਦਾ ਮਤਲਬ ਸਭ। ਜਿਸ ਦੇਹ ਸੋ ਪਾਵੈ, ਹੁਣ ਕਹਿੰਦੇ ਜਿਸ ਨੂੰ ਦੇ ਰਿਹਾ ਹੈ ਉਸ ਨੂੰ ਮਿਲ ਰਹੀ ਹੈ। ਸੋ ਇੱਥੇ ਇੱਕ ਕੰਟੈਕਸਟ ਜਦੋਂ ਮੈਂ ਪੜ੍ਹ ਰਿਹਾ ਗੁਰੂ ਸਾਹਿਬ ਤੋਂ, ਹੁਣ ਗੁਰੂ ਸਾਹਿਬ ਸੱਚ ਦੇ ਨਾਲ ਤਾਂ ਗੱਲ ਕਰ ਰਹੇ ਹੋ ਸਕਦੇ ਉਹ ਉਹਨਾਂ ਦੀ ਅਵਸਥਾ ਹੈ, ਪਰ ਇਹ ਮੇਰੇ ਵਾਸਤੇ ਲਿਖੀ ਹੈ ਗੁਰੂ ਸਾਹਿਬ ਨੇ, ਮੈਨੂੰ ਸੰਬੋਧਨ ਕਰਦੇ ਨੇ, ਮੈਨੂੰ ਸਮਝਾ ਰਹੇ ਨੇ ਉਸ ਸੱਚ ਨੂੰ ਅਹ ਖੜਾ ਕਰਕੇ, ਉਸ ਸੱਚ ਦੀ ਗੱਲ ਕਰਕੇ ਵੀ ਉਹਦੇ ਘਰ 'ਚ ਕੀ ਚੀਜ਼ ਨਹੀਂ ਹੈ। ਉਹ ਕਹਿੰਦੇ ਹੈ ਤਾਂ ਸਭ ਕੁਝ, ਪਰ ਕਹਿੰਦੇ ਜਿਸ ਨੂੰ ਦੇ ਰਿਹਾ ਉਸ ਨੂੰ ਮਿਲ ਰਹੀ ਹੈ। ਹੁਣ ਜਿਸ ਨੂੰ ਦੇ ਰਿਹਾ ਉਸ ਨੂੰ ਮਿਲ ਰਹੀ ਦੇ ਵਿੱਚ ਮਤਲਬ ਹੈ ਕਿ ਵੀ ਤੁਸੀਂ ਤੁਹਾਡੀ ਪ੍ਰਾਪਤੀ ਕਿੰਨੀ ਹੈ, ਉਹ ਤੁਹਾਡੇ ਤੇ ਡਿਪੈਂਡੈਂਸੀ ਆ ਰਹੀ ਹੈ। ਮੈਨੂੰ ਜੋ ਮਹਿਸੂਸ ਹੋ ਰਿਹਾ, ਹੋ ਸਕਦਾ ਇੱਥੇ ਥੋੜਾ ਜਿਹਾ ਕੋਈ ਡਿਫਰ ਕਰ ਸਕਦਾ, ਪਰ ਆਪਾਂ ਗੱਲ ਕਰ ਸਕਦੇ ਹਾਂ। ਫਿਰ ਉਹ ਕਹਿੰਦਾ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਹੁਣ ਇੱਥੇ ਕਹਿੰਦੇ ਸਦਾ ਹਮੇਸ਼ਾ, ਜਿਹੜਾ ਸੱਚੇ ਨਾਮ ਨੂੰ ਥੋੜਾ ਜਿਹਾ ਮੈਨੂੰ ਲੱਗ ਰਿਹਾ ਇੱਥੇ ਡਿਫਾਈਨ ਕਰ ਰਹੇ ਨਾਮ ਕੀ ਹੈ, ਜਿਵੇਂ ਆਪਾਂ ਕਈ ਵਾਰੀ ਸੁਣਦੇ ਹਾਂ, ਪਰ ਉਹ ਕਹਿੰਦੇ ਤੇਰੀ ਸਿਫਤ ਸਲਾਹ ਹੀ ਤੇਰਾ ਨਾਮ ਹੈ, ਤੇਰੀ ਵਡਿਆਈ ਕਰਦੇ ਰਹਿਣਾ ਹੀ ਉਸ। ਹੁਣ ਮੈਨੂੰ ਕਹਿ ਰਹੇ ਨੇ ਤਾਂ ਮਤਲਬ ਹੈ ਇੱਥੇ ਤੇਰੀ ਲਿਖ ਰਹੇ ਨੇ, ਪਰ ਮੈਨੂੰ ਲੱਗਦਾ ਮੈਨੂੰ ਕਹਿ ਰਹੇ ਨੇ ਉਸ ਦੀ, ਉਸ ਅਕਾਲ ਪੁਰਖ ਏਕੰਕਾਰ ਰੱਬ ਅੱਲਾ ਗੋਡ ਦੀ ਜੇ ਤੂੰ ਗੱਲ ਕਰ ਰਿਹਾ ਤਾਂ ਉਹ ਤੇਰੀ ਹੀ ਗੱਲ ਆਏਗੀ ਅੱਗੇ। ਠੀਕ ਹੈ ਜੀ। ਸੋ ਉਹ ਨਾਮ ਮਨ ਵਸਾਵੈ, ਉਹ ਮਨ ਤੇਰੇ ਨਾਮ ਦੇ ਵਿੱਚ ਵਸ ਵਸ ਜਾਂਦਾ, ਨਾਮ ਤੇਰੇ ਮਨ 'ਚ ਵਸ ਜਾਂਦਾ। ਇਹੀ ਤੇਰੀ ਸਿਫਤ ਸਲਾਹ ਕਰਨੀ ਹੈ ਵੀ ਉਹਦੀ ਹਰ ਟਾਈਮ ਸਿਫਤ ਸਲਾਹ ਕਰਨੀ ਹੈ। ਹੁਣ ਇਹ ਐਕਟ ਜਿਹੜਾ ਬੜਾ ਔਖਾ ਐਕਟ ਹੈ, ਹਰ ਵੇਲੇ ਆਪਾਂ ਕਿਵੇਂ ਉਹਦੀ ਸਿਫਤ ਸਲਾਹ ਕਰਦੇ ਰਹੀਏ, ਜਦੋਂ ਸਾਡੇ ਦੁੱਖ ਸੁੱਖ ਸਾਡੇ ਤੇ ਆਉਂਦੇ ਨੇ ਫਿਰ ਉਹ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕੀ ਕਰ ਰਹੇ ਹਾਂ। ਸੋ ਅੱਗੇ ਕਹਿੰਦੇ ਨੇ ਨਾਮ ਜਿਨ ਕੈ ਮਨ ਵਸਿਆ। ਹੁਣ ਐਸਾ ਨਾਮ ਜਿਹਦੀ ਹਮੇਸ਼ਾ ਤੁਸੀਂ ਸਿਫਤ ਸਲਾਹ ਕਰਨੀ ਹੈ, ਜਿਨ ਕੇ ਮਨ ਵਸਿਆ, ਜਿਨ੍ਹਾਂ ਦੇ ਮਨ ਦੇ ਅੰਦਰ ਧਾਰ ਲਿਆ, ਜਿੱਥੇ ਠਹਿਰ ਗਿਆ, ਵਾਜੇ ਸ਼ਬਦ ਘਨੇਰੇ। ਹੁਣ ਉਹਨਾਂ ਦੇ ਅੰਦਰ ਜਿਹੜੇ ਨੇ, ਸ਼ਬਦ ਦਾ ਮਤਲਬ ਉਹ ਘਨੇਰੇ ਨੇ, ਉਹ ਇੰਡਲਜਡ ਨੇ, ਉਹਦੇ ਵਿੱਚ ਇਨਵੋਲਵਡ ਨੇ, ਉਹ ਫਿਰ ਇੱਧਰ ਉੱਧਰ ਦੀ ਝਾਕ ਉਹਨਾਂ ਨੂੰ ਨਹੀਂ ਰਹਿੰਦੀ। ਨਾਮ ਐਸਾ ਨਾਮ ਸਿਫਤ ਸਲਾਹ ਵਾਲਾ, ਜਿਨ ਕੇ ਮਨ ਵਸਿਆ, ਜਿਨ੍ਹਾਂ ਦੇ ਮਨ 'ਚ ਵਸ ਗਿਆ, ਟਿਕ ਗਿਆ, ਵਾਜੇ ਸ਼ਬਦ ਘਨੇਰੇ, ਉਹਨਾਂ ਨੂੰ ਫਿਰ ਪਲੀਜ਼ੈਂਟ ਸਾਊਂਡਸ, ਹਰ ਟਾਈਮ ਉਹ ਪਲੀਜ਼ਡ ਰਹਿੰਦੇ ਨੇ, ਆਨੰਦ ਦੇ ਵਿੱਚ ਰਹਿੰਦੇ ਨੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਹੁਣ ਫਿਰ ਨਾਨਕ ਜੀ ਆਪਣੇ ਵੱਲੋਂ ਕਹਿ ਰਹੇ ਨੇ ਵੀ ਮੈਂ ਕਹਿ ਰਿਹਾ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਫਿਰ ਉਸੇ ਚੀਜ਼ ਨੂੰ ਦੁਬਾਰਾ ਰਿਪੀਟ ਕਰਕੇ ਕਹਿ ਰਹੇ ਨੇ ਵੀ ਤੇਰੇ ਘਰ 'ਚ ਕਿਹੜੀ ਸ਼ੈ, ਕਿਹੜੀ ਵਸਤੂ, ਕਿਹੜੀ ਗੱਲ ਨਹੀਂ ਹੈ। ਇੱਕ ਹੈਂਡ ਰੇਜ਼ ਹੋ ਗਿਆ ਜੀ ਇੱਕ, ਮੈਂ ਪਤਾ ਵੀ ਚਲੋ ਕੰਪਲੀਟ ਹੋ ਗਿਆ ਜੀ। ਜਸਪਾਲ ਸਿੰਘ ਜੀ, ਤੁਸੀਂ ਕਰੋ ਆਪ ਜੇ ਕਿਤੇ ਕੁਝ ਗੱਲ ਕਰਨੀ ਹੈ ਜੀ। ਵੀਰ ਜੀ,
ਜਿਹੜਾ ਇਹ ਸਿਫਤ ਸਲਾਹ ਨਾਮ ਨਹੀਂ ਹੈ, ਸਿਫਤ ਸਲਾਹ ਨੂੰ ਨਾਮ ਨਹੀਂ ਕਿਹਾ ਇੱਥੇ। ਇੱਥੇ ਦੂਸਰਾ ਫਰੇਸ ਆ, ਸਦਾ ਸਿਫਤ ਸਲਾਹ ਤੇਰੀ, ਮੈਂ ਤੇਰੀ ਸਿਫਤ ਸਲਾਹ ਕਰਦਾ ਆ ਤੇ ਨਾਮ ਮਨ ਵਸਾਵੇਂ, ਤੂੰ ਮੇਰੇ ਮਨ ਚ ਮ- ਨਾਮ, ਜਦੋਂ ਨਾਮ ਮਨ ਚ ਵਸਾ ਲੈਂਦਾ, ਵਸਾ ਦਿੰਦਾ ਆ ਉਦੋਂ ਇਹ ਇਹਦਾ ਇਹ ਆ ਸਿਫਤ ਸਲਾਹ ਦਾ ਮਤਲਬ ਨਾਮ ਮੀਨਿੰਗ ਨਹੀਂ ਹੈ ਸਿਫਤ ਸਲਾਹ ਦਾ।
ਕਰਦਾ ਹਾਂ। ਅ, ਵੀਰ ਜੀ ਮੈਂ ਨਹੀਂ ਨਹੀਂ, ਮੈਂ ਸ਼ਾਇਦ ਇਹ ਥੋੜਾ ਜਿਹਾ ਫਿਰ ਮੈਂ ਮੇਰੇ ਕੋਲੋਂ ਗਲਤੀ ਹੋ ਗਈ ਹੋਏਗੀ ਜੇ ਤੁਸੀਂ ਪੁਆਇੰਟ ਕੀਤਾ ਤਾਂ। ਮੈਂ ਕਹਿ ਰਿਹਾ ਸੀ ਵੀ ਉਸ ਉਸ ਨੂੰ ਹਰ ਵੇਲੇ ਉਸ ਦੀ ਹਰ ਵੇਲੇ ਸਿਫਤ ਸਲਾਹ ਕਰਦੇ ਰਹਿਣਾ ਹੀ ਮੇਰੇ ਵਾਸਤੇ ਨਾਮ ਹੈ, ਐਵੇਂ ਮੈਂ ਕਹਿ ਰਿਹਾ ਸੀ ਸ਼ਾਇਦ।
ਪਰ ਪਰ ਸਿਫਤ ਸਲਾਹ ਦੇ ਅਰਥ ਤੇ ਦਿਓ ਨਾ, ਸਿਫਤ ਸਲਾਹ ਮੂੰਹ ਨਾਲ ਕਰਨਾ ਕੋਈ ਨਾਮ ਤੇ ਨਹੀਂ ਨਾ। ਨਾਮ ਮੂੰਹ ਨਾਲ ਜਪਣਾ ਵੀ ਨਾਮ ਨਹੀਂਗਾ, ਨਾਮ ਨੂੰ ਮੂੰਹ ਦੇ ਨਾਲ ਵਡਿਆਈ ਕਰਨਾ ਵੀ ਨਾਮ ਨਹੀਂਗਾ।
ਹਾਂ, ਠੀਕ ਠੀਕ ਠੀਕ, ਬਿਲਕੁਲ ਠੀਕ। ਉਹਨੂੰ ਮੈਂ ਦੂਜੀ ਪੰਕਤੀ 'ਚ ਕਿਹਾ ਨਾ ਵੀ ਜੀ ਵੀ ਇਹ ਬੜਾ ਔਖਾ ਕੰਮ ਹੈ ਕਿ ਜਦੋਂ ਸਾਡੇ ਤੇ ਕੋਈ ਹੋਲ ਆਉਂਦੀ ਹੈ ਫਿਰ ਅਸੀਂ ਕੀ ਸਿਫਤ ਸਲਾਹ ਕਰਦੇ ਰਹਿੰਦੇ ਹਾਂ। ਸ਼ਾਇਦ ਮੈਂ ਉੱਥੇ ਗੱਲ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਖਿਆਲ ਮੇਰੀ ਸਹਿਮਤੀ ਹੈ ਵੈਸੇ ਤੁਹਾਡੇ ਪੁਆਇੰਟ ਨਾਲ
ਅੱਛਾ ਜੀ, ਇੱਥੇ ਇੱਕ ਮੈਂ ਵੀ ਬੋਲਣਾ ਚਾਹੁੰਦੀ ਹਾਂ।
ਜੀ।
ਜਿਹੜੇ ਸਤਿਗੁਰੂ ਦੀ ਸਿਫਤ ਸਲਾਹ ਕਰਨੀ ਹੈ ਨਾ, ਸਿਫਤ ਸਲਾਹ ਦਾ ਮਤਲਬ ਹੈ ਉਹਦਾ ਗਿਆਨ ਸਾਡੇ ਅੰਦਰ ਆ ਗਿਆ, ਅਸੀਂ ਉਸ ਰਸਤੇ ਤੇ ਚੱਲ ਪਏ।
ਹੂੰ
ਜਦੋਂ ਚੱਲ ਪਏ ਤੇ ਇਹੀ ਉਹਦੀ ਸਿਫਤ ਸਲਾਹ ਹੈ, ਉਹਦੇ ਆਖੇ ਲੱਗ ਗਏ, ਇਹੀ ਉਹਦੀ ਸਿਫਤ ਸਲਾਹ ਹੈ। ਨਾ ਮੂੰਹ ਨਾਲ ਬੋਲਣ ਨਾਲ ਜਾਂ ਨਹੀਂ ਚੱਲਣ ਨਾਲ ਨਹੀਂ ਹੋਏਗੀ।
ਜੀ
ਅਸੀਂ ਉਸ ਰਸਤੇ ਤੇ ਅਗਰ ਚੱਲ ਪੈਂਦੇ ਹਾਂ ਤੇ ਇਹ ਇਹ ਉਹਦੀ ਉਹਨਾਂ ਨੂੰ ਤਾਂ ਪਤਾ ਹੀ ਕਿ ਮੇਰੇ ਰਸਤੇ ਤੇ ਸਹੀ ਤੇ ਚੱਲ ਰਹੇ ਨੇ, ਤੇ ਇਹੀ ਸਾਡੇ ਵੱਲੋਂ ਇੱਕ ਸਿਫਤ ਸਲਾਹ ਹੈ ਉਹਦੀ। ਇਹਦੇ ਵਿੱਚ ਹੀ ਉਹਨਾਂ ਨੂੰ ਹੁੰਦਾ ਵੇ।
ਜੀ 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 ਸੇਮ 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 ਹੀ ਕਹਿ ਰਿਹਾ।
ਹਾਂਜੀ ਹਾਂਜੀ, ਪਰ ਇਹਦੇ ਸੇਮ ਹੀ ਹੈ, ਪਰ ਇਹਦੇ ਵਿੱਚ ਨਾ ਇੱਕ ਫਰਕ ਹੈਗਾ ਵੀਰ ਜੀ। ਉਹ ਇਹ ਹੈ ਵੀ ਪਹਿਲੇ ਮੈਨੂੰ ਰਿਸਾਈਟ ਕਰਨਾ ਹੈ, ਪਹਿਲੇ ਮੈਨੂੰ ਸਮਝਣਾ ਹੈ, ਫਿਰ ਮੈਂ ਬੋਲਣ ਲੱਗ ਜਾਵਾਂਗਾ, ਫਿਰ ਮੇਰਾ ਮਨ ਬੋਲਣ ਲੱਗ ਜਾਏਗਾ, ਅੰਦਰ ਚੱਲਣ ਲੱਗ ਜਾਏਗਾ, ਫਿਰ ਮੈਂ ਉਹਦੀ ਸਿਫਤ ਸਲਾਹ ਤੇ ਚੱਲਣ ਲੱਗ ਜਾਵਾਂਗਾ। ਤੇ ਜਿਹੜਾ ਚੱਲਣਾ ਹੈ ਨਾ, ਆਣਾ ਸਟੈਪਸ ਤੇ ਸਟੈਪਸ ਤੇ ਹੀ ਹੈ, ਵਨ ਬਾय ਵਨ ਕਰਕੇ ਆਂਦਾ। ਉਹ ਜਿਹੜੀ ਚੱਲਣ ਵਾਲੀ ਪ੍ਰਵਿਰਤੀ ਹੈ ਉਹ ਲਾਸਟ ਪਦਾ ਹੈ, ਉਹ ਮਤਲਬ ਲਾਸਟ ਕੰਡੀਸ਼ਨ ਹੈ ਵੀ ਹੁਣ ਤੁਸੀਂ ਚੱਲਣ ਲੱਗ ਗਏ। ਪਹਿਲੇ ਗੱਲ ਕਰਦੇ ਸੀ, ਪਹਿਲੇ ਸੁਣਦੇ ਸੀ, ਫਿਰ ਗੱਲ ਕਰਨ ਲੱਗ ਗਏ, ਬੋਲਣ ਲੱਗ ਗਏ, ਹੁਣ ਤੁਸੀਂ ਉਹਦੇ ਤੇ ਚੱਲਣ ਲੱਗ ਗਏ।
ਜਦੋਂ
ਠੀਕ ਹੈ ਜੀ।
ਹਾਂਜੀ।
ਹਾਂਜੀ, ਸੋ ਥੋੜਾ ਜਿਹਾ ਫਰਕ ਹੈਗਾ। ਅੱਗੇ ਚੱਲੀਏ ਜੀ।
ਚਲੋ ਜੀ, ਚਲੋ।
ਠੀਕ ਹੈ ਜੀ। ਅਹ ਵੀਰ ਜੀ ਦਾ ਪਹਿਲੇ ਹੈਂਡ ਰੇਜ਼ ਕਰਦਾ, ਨਹੀਂ ਤੇ ਕਨਫਿਊਜ਼ਨ ਹੋ ਜਾਏਗੀ ਜੀ। ਅੱਗੇ ਹੁਣ ਕਹਿ ਰਹੇ ਨੇ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਭੁੱਖਾਂ ਸਭ ਗਵਾਈਆਂ।
ਹੁਣ ਇੱਥੇ ਕਹਿ ਰਹੇ ਨੇ ਸਾਚਾ ਨਾਮ, ਪਹਿਲੇ ਸੱਚ, ਸੱਚ ਦੀ ਗੱਲ ਕਰਤੀ, ਸੱਚਾ ਨਾਮ ਦੱਸਤਾ, ਉੱਪਰ ਨਾਮ ਦੱਸਤਾ। ਹੁਣ ਇੱਥੇ ਅੱਗੇ ਕਹਿ ਰਹੇ ਨੇ, ਅਹ ਮੈਨੂੰ ਥੋੜ੍ਹਾ ਜਿਹਾ ਫਰੇਜ਼ਿਸ ਇਹ ਥੋੜ੍ਹਾ ਜਿਹਾ ਇੱਕ ਇੱਕ ਪਤਾ ਜਿਹੜਾ ਨਾ ਅਲੱਗ-ਅਲੱਗ ਇੰਪੋਰਟੈਂਟ ਵਾਲਾ ਲੱਗ ਰਿਹਾ, ਇੱਥੇ ਇੰਪੋਰਟੈਂਟ ਕੁਝ ਹੋਰ ਆ ਰਿਹਾ ਹੈਗਾ। ਸਾਚਾ ਨਾਮ ਆਧਾਰ ਮੇਰਾ। ਹੁਣ ਲੋਕਾਂ ਦਾ ਆਧਾਰ ਕੁਝ ਹੋਰ ਹੈ ਤੇ ਇੱਥੇ ਹੁਣ ਕਹਿ ਰਹੇ ਨੇ ਮੇਰਾ ਆਧਾਰ ਕੀ ਹੈ? ਸੱਚਾ ਨਾਮ। ਉਹ ਨਾਮ ਜਿਹੜਾ ਸੱਚ ਹੈ, ਮੈਂ ਉਹਦੇ ਨਾਲ ਜੁੜਿਆ ਹੋਇਆ, ਉਹ ਮੇਰਾ ਨਾਮ ਸੱਚ ਹੈ। ਉਹ ਸੌਰੀ, ਮੇਰਾ ਨਾਮ ਨਹੀਂ, ਉਹ ਨਾਮ ਸੱਚ ਹੈ। ਤੇ ਮੇਰਾ ਬੇਸ, ਮੇਰਾ ਆਧਾਰ, ਮੇਰੀ ਕੋਈ ਵੀ ਜਿੰਨੀ ਵੀ ਡੀਲਸ ਨੇ ਉਹ ਸਾਰੀਆਂ ਉਸ ਦੇ ਉੱਤੇ ਕੇਂਦਰਿਤ ਨੇ, ਉਹਦੇ ਨਾਲ ਜੁੜੀਆਂ ਹੋਈਆਂ ਨੇ, ਉਹ ਹੀ ਮੇਰਾ ਧੁਰਾ ਹੈ। ਸਾਚਾ ਨਾਮ ਆਧਾਰ ਮੇਰਾ, ਜਿਨੇ ਭੁੱਖਾਂ ਸਭ ਗਵਾਈਆਂ। ਹੁਣ ਜਿਨ੍ਹਾਂ ਤੋਂ ਮੇਰੀਆਂ ਜਿੰਨੀਆਂ ਵੀ ਭੁੱਖਾਂ ਸੀਗੀਆਂ ਸਮਾਜਿਕ ਤੌਰ ਤੇ ਜਾਂ ਅਧਿਆਤਮਿਕ ਤੌਰ ਤੇ, ਲੋਕ ਕਹਿੰਦੇ ਨੇ ਮੈਨੂੰ ਇਹ ਕਿਰਿਆਵਾਂ ਕਰਦੀਆਂ ਨੇ, ਸੋ ਕਾਲਡ ਜਿਹੜੀਆਂ ਮੈਨੂੰ ਕੁਛ ਨਾ ਕੁਛ ਕਰਨ ਦੀ ਅਹ ਪ੍ਰੇਰਣਾ ਦੇ ਦਿੱਤੀ ਜਾਂਦੀ ਹੈ ਇੱਕ ਪੁਰਾਤਨ ਮੱਤ ਤੋਂ ਜਾਂ ਅੱਗੇ ਉਸੀ ਮੱਤ ਜਿਹੜੀ ਹਾਲੇ ਵੀ ਚੱਲ ਰਹੀ ਹੈ ਉੱਥੋਂ, ਕਹਿੰਦੇ ਮੇਰੀਆਂ ਜਿੰਨੀਆਂ ਵੀ ਭੁੱਖਾਂ ਨੇ ਸਭ ਗਵਾਈਆਂ, ਉਹ ਸਭ ਸ਼ਾਂਤ ਹੋ ਗਈਆਂ, ਗਵਾ ਚੁੱਕਿਆ ਮੈਂ। ਮੈਨੂੰ ਇੱਥੋਂ ਦੀ ਇਸ ਪੰਕਤੀ ਦੇ ਵਿੱਚ ਇਹ ਸਮਝ ਆ ਰਹੀ। ਫਿਰ ਕਹਿੰਦੇ ਨੇ ਕਰ ਸ਼ਾਂਤ, ਕਰ ਸ਼ਾਂਤ ਮਤਲਬ ਉਹ ਸ਼ਾਂਤੀ ਵਾਸਤੇ ਜਿਹੜੀਆਂ ਕਰ ਰਿਹਾ ਸੀ ਗੱਲਾਂ, ਅਹ ਸੁਖ ਮਨ ਆਏ ਵਸਿਆ। ਹੁਣ ਮੇਰੇ ਮਨ ਦੇ ਵਿੱਚ ਉਹ ਸੁੱਖ, ਉਹ ਸ਼ਾਂਤੀ ਆ ਕੇ ਵਸ ਗਈ ਹੈ, ਟਿਕ ਗਈ ਹੈ। ਜਿਨੀ ਇੱਛਾ ਸਭ ਪੁਜਾਈਆਂ, ਉਹ ਜਿਹੜੀਆਂ ਮੇਰੀਆਂ ਸਾਰੀਆਂ ਇੱਛਾਵਾਂ ਸੀਗੀਆਂ ਉਹ ਸਭ ਪੁਜਾ ਦਿੱਤੀਆਂ, ਕੰਪਲੀਟ ਕਰਵਾ ਦਿੱਤੀਆਂ, ਮੇਰੀ ਹੁਣ ਪੈਂਡੈਂਸੀ ਕੋਈ ਨਹੀਂ ਰਹੀ। ਅਹ ਜੀ ਭੈਣ ਜੀ, ਤੁਸੀਂ ਗੱਲ ਕਰਨਾ ਚਾਹੁੰਦੇ ਹੋ? ਹੈਂਡ ਰੇਜ਼ ਹੈ ਤੁਹਾਡਾ
ਹਾਂਜੀ ਵੀਰ ਜੀ, ਆਧਾਰ ਦਾ ਮਤਲਬ ਆਸਰਾ ਵੀ ਆਸਰਾ ਮੈਨੂੰ ਮਤਲਬ ਤੇਰੇ ਨਾਮ ਦਾ।
ਜੀ। ਟੇਕ।
ਤੇ ਭੁੱਖਾਂ ਸਭ ਗਵਾਈਆਂ ਵੀ ਮੈਨੂੰ ਮਤਲਬ ਮੇਰੇ ਲਾਲਚ ਮੁੱਕ ਗਏ ਸਾਰੇ, ਕਾਮਨਾਵਾਂ ਮੇਰੀਆਂ ਖਤਮ ਹੋ ਗਈਆਂ।
ਹਾਂਜੀ ਹਾਂਜੀ ਜੀ ਹਾਂ, ਮੈਂ ਥੋੜਾ ਹਾਂ ਮੈਂ ਵਿਸਥਾਰ ਚ ਨਹੀਂ ਕਰ ਰਿਹਾ, ਮੈਂ ਬਰੀਫ ਦੇ ਵਿੱਚ ਹੀ ਰੱਖ ਰਿਹਾ।
ਇਹ ਇਹ ਮਤਲਬ ਹੈ ਨਾ ਇਹਦਾ?
ਟੇਕ ਦੀ ਗੱਲ, ਆਧਾਰ ਮਤਲਬ ਮੇਰਾ ਟੇਕ ਕਹਿ ਲਓ, ਮੇਰਾ ਬੇਸ ਕਹਿ ਲਓ, ਮੇਰਾ ਬੇਸ ਕਹਿ ਲਓ, ਜਿੱਥੋਂ ਦੀ ਮੈਂ ਅਹ, ਨਿਕਲ ਰਿਹਾ, ਜਿਹੜਾ ਮੇਰਾ ਸਟੈਂਡ ਹੈ, ਜਿਹੜਾ ਸਟੈਂਡ ਕਰ ਰਿਹਾ ਮੈਂ, ਜਿੱਥੇ ਟਿਕ ਕੇ ਗੱਲ ਕਰਦਾ, ਉਹ ਮੇਰਾ ਆਧਾਰ ਜਿਹੜਾ ਹੈ ਸੱਚਾ ਨਾਮ ਹੈ।
ਹਾਂਜੀ ਹਾਂਜੀ, ਆਸਰਾ ਮਤਲਬ ਮੇਰਾ। ਹਾਂਜੀ। ਜੀ। ਜੀ।
ਮੇਰੇ ਕੋਲ ਆਧਾਰ ਜਿਹੜਾ ਹੈ, ਬੇਸ ਜਿਹੜਾ ਹੈ, ਟਿਕਾ ਜਿਹੜਾ ਜਿੱਥੇ ਮੈਂ ਟਿਕਦਾ ਨਾ, ਉਹ ਸੱਚ ਹੈ। ਠੀਕ ਹੈ ਜੀ। ਫਿਰ ਹੁਣ ਅੱਗੇ ਕਹਿੰਦੇ ਨੇ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਜੀ।
ਹੁਣ ਇਹਨੂੰ ਮੈਂ ਕੰਪਲੀਟ ਕਰ ਦੇਣਾ ਇਹਦੇ ਵਿੱਚ ਹੀ ਸ- ਤਿੰਨ ਪ- ਅ, ਤਿੰਨ ਪੰਕਤੀਆਂ ਨੂੰ। ਸਦਾ ਕੁਰਬਾਨ ਕੀਤਾ, ਮੈਂ ਹਮੇਸ਼ਾ ਕੁਰਬਾਨ ਕੀਤਾ ਗੁਰੂ ਦੇ ਉੱਪਰੋਂ, ਗੁਰੂ ਦੇ ਨਾਲ, ਗੁਰੂ ਗੁਰੂ ਦੇ ਨਾਲ ਜੁੜ ਕੇ, ਜਿੱਥੋਂ ਦੀ ਮੈਨੂੰ ਸੋਰਸ ਮਿਲ ਰਿਹਾ, ਜਿੱਥੋਂ ਦੀ ਮੈਨੂੰ ਵਾਈਜ਼ਨੈਸ ਮਿਲਦੀ ਹੈ, ਵਿਜ਼ਡਮ ਮਿਲਦੀ ਹੈ, ਅ, ਮੇਰਾ ਵਿਵੇਕ ਮੈਨੂੰ ਅ, ਜਾਗ ਰਿਹਾ, ਮੈਂ ਵਿਵੇਕੀ ਬਣਨ ਦੀ ਕੋਸ਼ਿਸ਼ ਕਰ ਰਿਹਾ, ਉਹ ਉਸ, ਉਸ ਤੋਂ ਮੈਂ ਸਦਾ ਕੁਰਬਾਨ ਹਾਂ।
ਜਿਸ ਦੀਆਂ ਇਹ ਵਡਿਆਈਆਂ, ਹੁਣ ਇਹੀ ਵਡਿਆਈਆਂ ਕਿਹੜੀਆਂ ਵਡਿਆਈਆਂ? ਜਿਹੜਾ ਕਿ ਮੈਨੂੰ ਸੱਚ ਦੇ ਨਾਲ ਜੋੜ ਰਹੇ ਨੇ, ਜਦੋਂ ਕਿ ਮੈਨੂੰ ਸਹੀ ਰਸਤੇ ਦੇ ਵਿੱਚ ਜੋੜ ਰਹੇ ਨੇ, ਉਹ ਆਪਣੀ ਆਪਣੀ ਮਾਨਸਿਕ ਅਵਸਥਾ ਦੱਸ ਰਹੇ ਨੇ, ਮੈਂ ਹਮੇਸ਼ਾ ਉਸ ਦੇ ਉੱਪਰੋਂ ਵਾਰਿਆ ਜਾ ਰਿਹਾ, ਮੈਂ ਗੁਰੂ ਉੱਪਰੋਂ ਕੁਰਬਾਨ ਜਾ ਰਿਹਾ, ਮੇਰੀ ਆਪਣੀ ਮੈਂਟਲ ਥਾਟਸ ਨੂੰ ਮੈਂ ਵਿਰਾਮ ਦੇ ਰਿਹਾ, ਮੈਂ ਮੈਂਟਲ ਥਾਟ ਨੂੰ ਜਿਹੜੀਆਂ ਮੇਰੀਆਂ ਸੋਚਾਂ ਸੀਗੀਆਂ ਉਹਨਾਂ ਨੂੰ ਮੈਂ ਵਿਰਾਮ ਦੇ ਰਿਹਾ, ਉਹਨਾਂ ਨੂੰ ਨੀਵਾਂ ਕਰ ਰਿਹਾ, ਤੇਰੇ ਅੱਗੇ ਸਰੈਂਡਰ ਕਰ ਰਿਹਾ ਜਿ ਗੁਰੂ ਦੇ ਉੱਪਰੋਂ। ਅੱਗੇ ਕਹਿ ਰਹੇ ਨੇ ਨਾਨਕ ਜੀ ਆਪਣਾ ਨਾਮ ਲੈ ਕੇ ਕਹਿ ਰਹੇ ਨੇ, ਸੁਣੋ ਸੰਤੋ, ਹੁਣ ਸਾਨੂੰ ਉਪਦੇਸ਼ ਕਰਦੇ ਵੀ ਸੁਣ ਲੋ, ਸ਼ਬਦ ਧਰੋ ਪਿਆਰੋ, ਸ਼ਬਦ ਦੇ ਨਾਲ ਹੀ ਪਿਆਰ ਪਾਓ, ਸ਼ਬਦ ਦੇ ਨਾਲ ਹੀ ਜੁੜੇ ਰਹੋ, ਸਾਚਾ ਨਾਮ ਮੇਰਾ ਆਧਾਰੋ। ਉਹੀ ਗੱਲ ਨੂੰ ਫੇਰ ਇੱਥੇ ਕਹਿ ਰਹੇ ਨੇ, ਮੇਰਾ ਤਾਂ ਜਿਹੜਾ ਬੇਸ ਹੈ, ਧੁਰਾ ਹੈ, ਜਿਹੜਾ ਮੇਰਾ, ਅਹ, ਜਿਵੇਂ ਹੁਣੇ ਤੁਸੀਂ ਕਹਿ ਰਹੇ ਸੀਗੇ, ਅਹ, ਅਹ, ਬੇਸਿਕ ਜਿਹੜੀ ਮੇਰੀ ਚੀਜ਼ ਹੈਗੀ ਹੈ ਉਹ ਸੱਚਾ ਨਾਮ ਹੈ। ਠੀਕ ਹੈ ਜੀ, ਅੱਗੇ ਕਰਾਂ। ਠੀਕ ਹੈ ਜੀ, ਅੱਗੇ ਕਹਿੰਦੇ ਨੇ ਵਾਜੇ ਪੰਜ ਸ਼ਬਦ। ਇੱਥੇ ਹੁਣ ਪਲੀਜ਼ ਮੈਨੂੰ ਕਿਸੇ ਦੀ ਜ਼ਰੂਰਤ ਵੀ ਪੈ ਸਕਦੀ ਹੈ ਜੇ ਮੈਂ ਥੋੜਾ ਠੀਕ ਨਾ ਕਰਾਂ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ। ਹੁਣ ਇੱਥੇ ਕਹਿ ਰਹੇ ਨੇ ਪੰਜ ਵਾਜੇ ਪੰਜ ਸ਼ਬਦ, ਜਦੋਂ ਪੰਜ ਸ਼ਬਦ ਵੱਜ ਰਹੇ ਨੇ, ਹੁਣ ਪੰਜ ਕਹਿ ਰਹੇ ਨੇ, ਪੰਜ ਕਹਿ ਰਹੇ ਨੇ, ਮੈਨੂੰ ਇੱਥੇ ਥੋੜੀ ਜਿਹੀ ਅਸਿਸਟੈਂਸ ਜੇ ਮਿਲ ਜਾਏ ਕਿਸੇ ਵੱਡੇ ਵੀਰ ਤੋਂ ਜਾਂ ਭੈਣ ਤੋਂ, ਤੇ ਇੱਥੇ ਥੋੜਾ ਜਿਹਾ ਮੈਂ ਸੌਖਾ ਹੋ ਜਾ, ਪਰ ਅੱਗੇ ਦੀ ਜਿਹੜੀ ਗੱਲ ਹੈ ਉਹ ਸਮਝਣੀ ਦੀ, ਤਿੱਤ ਘਰ, ਜਿਸ ਘਰ ਦੇ ਵਿੱਚ ਵੱਜ ਰਹੇ ਨੇ ਉਹ ਸੁਭਾਗੇ ਨੇ।
ਪੰਜ ਸ਼ਬਦ ਦੀ ਗੱਲ ਹੈ।
ਜੀ
ਹਾਂਜੀ,
ਜੀ
ਇਹ ਪੰਚ ਦੀ ਗੱਲ ਹੈ ਜੀ। ਪੰਚ ਪੰਚ ਹੁੰਦਾ ਸ਼੍ਰੋਮਣੀ।
ਹੂੰ ਸ਼੍ਰੋਮਣੀ,
ਸ਼੍ਰੋਮਣੀ ਸ਼ਬਦ ਜਿਹੜੇ ਹੋਰ ਸ਼ਬਦ ਨੇ ਚੱਲਦੇ, ਜਿਹੜੇ ਹੋਰ ਗਿਆਨ ਨੇ, ਉਹਨਾਂ ਵਿੱਚ ਜਿਹੜਾ ਸ਼੍ਰੋਮਣੀ ਗਿਆਨ ਹੈ, ਸ਼੍ਰੋਮਣੀ ਸ਼ਬਦ ਹੈ, ਉਹ ਨਾਮ ਸ਼ਬਦ ਹੈ, ਇਹ ਸੱਚਾ ਸੱਚ ਦਾ ਗਿਆਨ।
ਜੀ
ਇਹ ਸ਼ਬਦ ਗਿਆਨ ਜਦੋਂ ਸੱਚ ਪ੍ਰਗਟ ਹੁੰਦਾ, ਉਹਦੀ ਗੱਲ ਹੈ।
ਜੀ
ਉਹ ਵੱਜਦਾ ਵੱਜਦਾ ਸਾਡੇ ਹਿਰਦਿਆਂ 'ਚ ਪ੍ਰਗਟ ਹੁੰਦਾ।
ਜੀ ਠੀਕ ਹੈ ਜੀ
ਭਗਤਾਂ ਦੇ ਹਿਰਦੇ ਪ੍ਰਗਟ ਹੋਇਆ, ਉਹ ਦੱਸਿਆ।
ਜੀ
ਜਿੱਥੇ ਵੀ ਪ੍ਰਗਟ ਹੁੰਦਾ ਉਹ ਘਰ ਸੁਭਾਗਾ, ਉਹ ਹਿਰਦਾ ਸੁਭਾਗਾ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ। ਤੇ ਕਰਿਆ ਜੇ ਕਰ ਧਾਰੀ ਆ, ਧਾਰੀ ਆ, ਤੁਸੀਂ ਧਾਰੇ ਧਾਰੇ ਆ ਪੜਿਆ ਸੀ ਪਹਿਲਾਂ ਵੀ ਤੇ ਹੁਣ ਵੀ।
ਅੱਛਾ ਜੀ, ਧਾਰੀਆ, ਧਾਰੀਆ,
ਧਾਰੀ ਆ, ਹਾਂ ਧਾਰੀ ਆ।
ਠੀਕ ਹੈ ਅੰਕਲ, ਠੀਕ ਹੈ, thank you uncle, ਤੁਸੀਂ ਮੈਨੂੰ ਸੁਧਾਰ ਕਰਾਇਆ ਮੇਰਾ।
ਠੀਕ।
ਹੁਣ ਠੀਕ ਹੈ, ਮੰਚ ਮੇਰਾ ਯਾਰ ਸੀ ਪੰਚ ਦਾ ਮਤਲਬ ਸ਼ਿਰੋਮਣੀ, ਉਹ ਥਾਟਸ, ਤਿਤ ਘਰ ਸੁਭਾਗੇ, ਉਹੀ ਘਰ ਸੁਭਾਗੇ ਨੇ, ਚੰਗੇ ਨੇ। ਅੱਗੇ ਕਹਿ ਰਹੇ ਨੇ ਘਰ ਸੁਭਾਗੇ, ਉਸੀ ਗੱਲ ਨੂੰ ਰੈਸਿਪਰੋਕਲੀ ਨਾਲ ਬੋਲ ਰਹੇ ਨੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ ਧਾਰੀਆ, ਜਿਨ੍ਹਾਂ ਨੇ ਧਾਰ ਲਈਆਂ, ਜਿਸ ਘਰ ਨੇ ਉਹ ਗੱਲਾਂ ਧਾਰ ਲਈਆਂ, ਆਪਣੇ ਆਪ ਦੇ ਵਿੱਚ ਐਕਸੈਪਟ ਕਰ ਲਈਆਂ, ਡਾਊਨਲੋਡ ਕਰ ਲਈਆਂ, ਮੰਨ ਲਈਆਂ, ਉਹ ਸੁਭਾਗੇ ਨੇ।
ਫਿਰ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਹੁਣ ਇੱਥੇ ਪੰਚ ਦੂਤ ਦੀ ਗੱਲ ਕਰੀਏ ਤਾਂ ਜੀ ਮੈਂ ਇੱਕ ਵਾਰੀ ਫਿਰ ਕਹੂੰਗਾ ਇਹਨੂੰ ਵੀ, ਦੂਤ ਨੂੰ ਵੀ ਤੁਸੀਂ ਥੋੜਾ ਜਿਹਾ ਐਕਸਪਲੇਨ ਕਰ ਦਿਓ। ਪੰਚ ਦੂਤ ਮਤਲਬ ਉਹ ਪੰਚ ਜਿਹੜੇ ਦੂਤਾਂ ਦੇ ਵਿੱਚ ਸ਼੍ਰੋਮਣੀ ਨੇ, ਤੁਧ ਵਸ ਕੀਤੇ, ਉਹ ਵਸ ਦੇ ਵਿੱਚ ਆ ਗਏ, ਤੇ ਕਾਲ ਕੰਟਕ ਜਿਹੜੇ ਮੇਰੇ ਮਨ ਦੇ ਵਿੱਚ ਕਾਲ ਦਾ ਜਿਹੜਾ ਭਾਵ ਸੀਗਾ ਉਹ ਮਰ ਗਿਆ ਜੀ।
ਹਾਂਜੀ। ਹਾਂ, ਪੰਜ ਦੂਤ ਤਾਂ ਵੱਡਾ ਸ਼੍ਰੋਮਣੀ ਤਾਂ ਜਮਦੂਤ ਕਿਹਾ ਜਾਂਦਾ।
ਠੀਕ ਹੈ।
ਜੇ ਹੁਣ ਮੌਤ ਦਾ ਭੈ ਖਤਮ ਹੋ ਗਿਆ,
ਹੂੰ
ਮੌਤ ਦਾ ਭੈ ਜਿਹੜਾ ਸੀਗਾ ਉਹ ਸਾਰਾ ਖਤਮ ਹੋ ਗਿਆ, ਜਾਂ ਇੱਕ ਸਭ ਤੋਂ ਵੱਡਾ ਜਾਂ ਹੰਕਾਰ ਮੰਨਿਆ ਮੰਨਿਆ ਜਾਂਦਾ, ਜਾਂ ਹੰਕਾਰ ਖਤਮ ਹੋ ਗਿਆ, ਹੰਕਾਰ ਖਤਮ ਹੋ ਗਿਆ ਸਾਰੇ।
ਓਕੇ। ਹੂੰ ਪੰਚ ਦੂਤ ਮਤਲਬ ਪੰਚ ਦੂਤ ਜਿਹੜਾ ਸ਼੍ਰੋਮਣੀ ਦੂਤ ਹੈ, ਉਹ ਭਾਵੇਂ ਹੁਣ ਤੁਸੀਂ ਜਿਵੇਂ ਕਹਿ ਰਹੇ ਹੋ ਅਹੰਕਾਰ ਦਾ ਕਹਿ ਲਓ ਜਾਂ ਮੌਤ ਦਾ ਡਰ ਜਿਹੜਾ ਹੁੰਦਾ, ਉਹੀ ਦੂਤ ਸਭ ਤੋਂ ਵੱਡਾ ਹੀ ਹੈ ਵੈਸੇ। ਤੁਧ ਵਸ ਕੀਤੇ, ਉਹ ਵੀ ਡਰ ਜਿਹੜਾ ਸੀਗਾ ਉਹ ਵੀ ਵਸ ਕਰ ਲਿਆ, ਕਾਲ ਕੰਟਕ ਮਾਰਿਆ, ਮੇਰੇ ਮਨ ਦੇ ਵਿੱਚ ਜਿਹੜੀ ਕਲਾ ਕਲੇਸ਼ ਚਲਦੀ ਸੀ ਉਹ ਮਰ ਗਈ ਹੈ।
ਹਾਂਜੀ।
ਫਿਰ ਧੁਰ ਕਰਮ ਪਾਇਆ ਤੁਧ ਜਿਨ ਕੋ, ਜਿਨ੍ਹਾਂ ਨੂੰ ਉਹ ਧੁਰ ਤੋਂ ਹੀ ਕਰਮ ਮਿਲਿਆ, ਉਹ ਕਰਮ ਜਿਹੜਾ ਸੀਗਾ ਜਿਨ੍ਹਾਂ ਦਾ ਬੇਸ ਸੀਗਾ ਮੇਰੇ ਸਟਾਰਟ ਤੋਂ ਲੈ ਕੇ ਹੁਣ ਤੱਕ, ਧੁਰ ਦਾ ਮਤਲਬ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦੀ, ਸੇ ਨਾਮ ਹਰ ਕੈ ਲਾਗੇ, ਉਹ ਹਰੀ ਦੇ ਨਾਮ ਦੇ ਨਾਲ, ਜਿਹੜਾ ਸੱਚਾ ਨਾਮ ਹੈ, ਹਰੀ ਦਾ ਮਤਲਬ ਸੱਚਾ ਨਾਮ, ਸੱਚ ਦੇ ਨਾਲ ਉਹ ਜੁੜ ਗਏ। ਕਹੇ ਨਾਨਕ ਤਹ ਸੁਖ ਹੋਵਾ ਤਿਤ ਘਰ ਅਨਹਦ ਵਾਜੈ। ਉਹ ਜਿੱਥੇ ਤਹ ਸੁਖ ਹੋਵਾ ਮਤਲਬ ਕਿ ਜਿੱਥੇ ਸੁੱਖ ਹੋਵਾ ਉੱਥੇ ਘਰ ਦੇ ਵਿੱਚ, ਉਸ ਘਰ ਦੇ ਵਿੱਚ ਅਨਹਦ ਵੱਜ ਰਹੇ ਨੇ, ਅਨਹਦ ਵੱਜ ਰਹੇ ਨੇ, ਉਹ ਵਾਜੇ ਵੱਜ ਰਹੇ ਨੇ। ਠੀਕ ਹੈ ਜੀ, ਮੇਰੇ ਵੱਲੋਂ ਇੰਨਾ ਹੀ ਜੀ, ਕੋਈ ਹੁਣ ਤਾਂ ਹੀ ਰਹਿ ਗਈ, ਤੁਸੀਂ ਮੇਰੀ ਹੈਲਪ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਜੇ ਕਿਸੇ ਨੇ ਗੱਲ ਦੱਸਣੀ ਤਾਂ ਜ਼ਰੂਰ ਦੱਸੋ।
ਹਾਂਜੀ।
ਇਹ ਪੰਜ ਦੂਤ ਨਾ ਪੰਜਾਂ ਦਾ ਪੰਜਾਂ ਦਾ ਹੀ ਸੈਂਸ 'ਚ ਵੀ ਆ ਜਾਂਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਤੇ ਪੰਜ ਦਾ ਮਤਲਬ ਸ਼੍ਰੋਮਣੀ ਪੰਜ, ਇਹ ਇਹ ਸ਼੍ਰੋਮਣੀ ਨੇ ਜਿਹੜੇ ਪੰਜ ਲਏ ਨੇ, ਵਿਕਾਰ ਤੇ ਬਹੁਤ ਹੁੰਦੇ ਨੇ।
ਹਮ। ਸਾਨੀ ਵੀਰ ਜੀ ਨੇ ਵੀ ਬਹੁਤ ਅੱਛੀ ਕੀਤੀ ਹੈ ਜੀ ਅੱਜ ਵਿਆਖਿਆ।
ਹਾਂਜੀ ਹਾਂਜੀ। ਸਾਨੀ ਭਾਜੀ ਮੈਨੂੰ ਲੱਗਦਾ ਯੂ ਐਸ ਏ ਵਾਲੇ ਭੁਪਿੰਦਰ ਸਿੰਘ ਦੀ ਰੋਜੀ ਤੇ ਲੱਤ ਮਾਰਨਗੇ। ਭਾਜੀ ਆਫਲਾਈਨ ਹੈ, ਸੌਰੀ, ਤੁਸੀਂ ਆਨਲਾਈਨ ਹੈਗੇ ਕਰੋਗੇ।
ਸਾਨੀ ਭਾਜੀ, ਚੱਲਦੀ ਹੈ ਰਿਕਾਰਡਿੰਗ? ਚੱਲ ਰਹੀ ਹੈ। ਚੁੱਪ ਕਿਉਂ ਹੋ ਗਏ? ਆਵਾਜ਼ ਨਹੀਂ ਆ ਰਹੀ ਕਿਸੇ ਦੀ? ਹੋਸਟ ਸਾਹਿਬ।
ਹਾਂਜੀ ਹਾਂਜੀ, ਸੌਰੀ, ਮੈਨੂੰ ਕੋਈ ਐਮਰਜੈਂਸੀ, ਤੁਹਾਨੂੰ ਪਤਾ ਹੈ ਜੀ, ਅੱਜ ਮੇਰੇ ਕੋਲ ਭੈਣ ਜੀ ਵੀ ਨਹੀਂ ਹੈਗੇ ਅਸਿਸਟ ਕਰਨ ਵਾਸਤੇ, ਮੈਂ ਕਿਸੇ ਕਿਸੇ ਨੂੰ ਹੋਸਟ ਵੀ ਨਹੀਂ ਬਣਾ ਸਕਿਆ ਜੀ। ਭੈਣ ਜੀ, ਅਹ ਠੀਕ ਹੈ, ਹੋ ਗਿਆ ਜੀ ਡਿਸਕਸ਼ਨ ਆਪਣਾ, ਠੀਕ ਸੀਗਾ।
ਕਰ ਲਓ ਅਗਰ।
ਬਹੁਤ ਬਹੁਤ thank you ਸਾਰਿਆਂ ਦਾ, ਸਾਰਿਆਂ ਤੁਸੀਂ ਪਿਆਰ ਦਿੱਤਾ। ਬੜੀ ਆਪਾਂ ਕੋਸ਼ਿਸ਼ ਕੀਤੀ ਆਪਣੇ ਵੱਲੋਂ, ਜਿੰਨੀ ਕੁ ਸਮਝ ਆਈ, ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਇੱਥੇ ਤੱਕ ਜੁੜਿਓ ਤੇ ਅੱਜ ਦੀ ਰਿਕਾਰਡਿੰਗ ਇੱਥੇ ਸਮਾਪਤ ਕਰਦੇ ਹਾਂ। ਬਾਕੀ ਮਿਲਦੇ ਹਾਂ ਕੱਲ ਸਵੇਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।